ਬੜੀ ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਹੈ ਜੀ, ਇੰਨੀ ਵੱਡੀ ਲੀਡ ਨਾਲ ਜਲੰਧਰ ਵੈਸਟ ਦੇ ਲੋਕਾਂ ਨੇ ਜਿਤਾਇਆ ਆਮ ਆਦਮੀ ਪਾਰਟੀ ਨੂੰ। ਸਾਰੇ ਜਲੰਧਰ ਵੈਸਟ ਦੇ ਲੋਕਾਂ ਨੂੰ ਪਹਿਲਾਂ ਬਹੁਤ-ਬਹੁਤ ਮੁਬਾਰਕਾਂ, ਸੀਐਮ ਸਾਹਿਬ ਤੇ ਸੀਐਮ ਸਾਹਿਬ ਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, because CM ਸਾਹਿਬ ਦੇ ਨਾਲ ਨਾਲ ਡਾਕਟਰ ਗੁਰਪ੍ਰੀਤ ਕੌਰ ਜੀ, ਭੈਣ ਮਨਪ੍ਰੀਤ ਕੌਰ ਜੀ, ਮਾਤਾ ਜੀ ਸਾਰੇ ਹੀ ਇਸ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ ਉੱਥੇ। ਤਾਂ ਸਾਰੇ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਹੈ, ਵਰਕਰ ਸਹਿਬਾਨ ਨੇ, ਲੀਡਰ ਸਹਿਬਾਨ ਨੇ, ਵੱਖ-ਵੱਖ ਅਹੁਦਿਆਂ ਤੇ ਐਮਐਲਏ ਸਹਿਬਾਨ, ਮੰਤਰੀ ਸਹਿਬਾਨ, ਜਿਨ੍ਹਾਂ ਨੇ ਵੀ ਆਪਦਾ ਆਪਦਾ ਯੋਗਦਾਨ ਪਾਇਆ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਤੇ ਮਿਹਨਤਾਂ ਰੰਗ ਲੈ ਕੇ ਆਈਆਂ।
ਹਾਲ ਹੀ ਵਿੱਚ ਕਾਂਗਰਸ ਜਿੱਤ ਕੇ ਗਈ ਹੈ ਤੇ ਹੁਣ ਆਮ ਆਦਮੀ ਪਾਰਟੀ, ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਐਮਪੀ ਵੋਟਾਂ ਦੇ ਵਿੱਚ ਸੋਲਾਂ ਹਜ਼ਾਰ ਹੀ ਆਪਾਂ ਨੂੰ ਵੋਟ ਪਈ ਸੀ। ਕਿਤੇ ਨਾ ਕਿਤੇ ਆਪਣੇ ਕੰਮ ਜਿਹੜੇ ਸੀਗੇ ਸਰਕਾਰ ਦੇ, ਉਹ ਲੋਕਾਂ ਤਾਈਂ ਪਹੁੰਚਾਉਣ 'ਚ ਕਮੀ ਰਹਿ ਗਈ ਸੀ। ਤਾਂ ਹੁਣ ਜਿਸ ਤਰੀਕੇ ਨਾਲ ਉੱਥੇ ਸਾਰੀ ਆਪਣੇ ਜੋ ਕੰਮ ਕੀਤੇ ਆ ਮਾਨ ਸਾਹਿਬ ਨੇ, ਆਪਾਂ ਉਹਦੇ ਬੇਸ ਤੇ ਹੀ ਵੋਟ ਮੰਗੀ ਸੀ ਤੇ ਲੋਕਾਂ ਤੱਕ ਉਹ ਕੰਮ ਪਹੁੰਚਦੇ ਕੀਤੇ, ਤਾਂ ਲੋਕਾਂ ਨੂੰ ਵੀ ਸਮਝ ਆਈ ਕਿ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੈ ਜੋ ਆਉਣ ਵਾਲੇ ਟਾਈਮ ਸਾਡਾ ਭਲਾ ਕਰ ਸਕਦੀ ਹੈ। ਤਾਂ ਬੜਾ ਸੂਝਵਾਨੀ ਨਾਲ ਲੋਕਾਂ ਨੇ ਵੋਟਾਂ ਪਾਈਆਂ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਤਾਂ ਹੁਣ ਜਲੰਧਰ ਵਾਸੀਆਂ ਨੂੰ ਵੀ ਅਸੀਂ ਵਾਅਦਾ ਕਰਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨੇ ਵੀ ਪੈਂਡਿੰਗ ਕੰਮ ਹੈ, ਜਿੰਨੇ ਵੀ ਕੰਮ ਨੋਟ ਕਰਵਾਏ ਕਰਾਏ ਗਏ ਸੀ, ਉਹ ਸਾਰੇ ਦੇ ਸਾਰੇ ਕੰਮ ਹੁਣ ਡਿਵੈਲਪਮੈਂਟ ਦੇ ਪੂਰੇ ਕਰਾਏ ਜਾਣਗੇ।
ਜਲਦੀ ਚਾਰ ਜੋ ਹੋਰ ਵੀ ਆ ਰਹੀ ਨੇ ਜਿਮਨੀ ਚੋਣਾਂ, ਉਹਨਾਂ ਬਾਰੇ?
ਇਹਨਾਂ ਰਿਜ਼ਲਟਾਂ ਤੋਂ ਸਾਨੂੰ ਬੜਾ ਹੌਸਲਾ ਮਿਲਿਆ ਜੀ। ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਜਿਹੜੇ ਬਾਕੀ ਜਿਮਨੀ ਚੋਣਾਂ ਹੈ, ਉਹਨਾਂ 'ਚ ਵੀ ਇੰਨੀ ਹੀ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਅਸੀਂ ਜਲੰਧਰ ਜਿਹੜੀ ਜਿਮਨੀ ਚੋਣ ਆ, ਉਹ ਵੱਡੀ ਲੀਡ ਦੇ ਨਾਲ ਜਿੱਤੀ ਆ। ਪੰਜਾਬ ਦੇ ਲੋਕਾਂ ਨੇ, ਜਲੰਧਰ ਦੇ ਲੋਕਾਂ ਨੇ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ, ਮਾਨ ਸਾਹਿਬ ਦੇ ਢਾਈ ਸਾਲ ਦੀ ਜਿਹੜੀ ਕਾਰਜਕਾਰੀ ਆ ਉਹ ਤੇ ਮੋਹਰ ਲਾਈ ਆ। ਔਰ ਵੱਡੀ ਖੁਸ਼ੀ ਦੀ ਗੱਲ ਇਹ ਆ, ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੀ ਲੀਡ ਦੇ ਨਾਲ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਜਿੱਤੇ ਆ। ਔਰ ਦੂਸਰੀਆਂ ਜਿੰਨੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਨਹੀਂ ਪਈਆਂ, ਅੱਠ ਸੌ ਇਕਹੱਤਰ ਵੋਟਾਂ ਫੇਰ ਵੀ ਮਹਿੰਦਰ ਸਿੰਘ ਭਗਤ ਦੀਆਂ ਜ਼ਿਆਦਾ ਨੇ। ਇਸ ਲਈ ਪੰਜਾਬ ਦੇ ਲੋਕ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦੇ ਆ। ਪੰਜਾਬ ਦੇ ਲੋਕ ਨੇ ਜਿਹੜੇ ਉਹ ਮਾਨ ਸਾਹਿਬ ਨੂੰ ਹੀ ਪੰਜਾਬ ਦਾ ਇੱਕ ਵੱਡਾ ਲੀਡਰ ਦੇਖਦੇ ਆ। ਇਸ ਲਈ ਮਾਨ ਸਾਹਿਬ ਨੂੰ ਜਿਹੜੇ ਪੰਜਾਬ ਦੇ ਜਲੰਧਰ ਵੈਸਟ ਦੇ ਲੋਕਾਂ ਨੇ ਪੰਜਾਬ ਦੇ ਕੰਮਾਂ ਤੇ ਅਤੇ ਸੀਐਮ ਸਾਹਿਬ ਤੇ ਮੋਹਰ ਲਾ ਕੇ ਇੱਕ ਵੱਡੀ ਸਫਲਤਾ ਨਾਲ ਅਸੀਂ ਲੀਡ।
ਅੱਜ ਉਰੇ ਜਸ਼ਨ ਮਨਾਇਆ ਗਿਆ, ਇਹਦੇ ਬਾਰੇ ਕੀ?
ਅੱਜ ਸਾਡੇ ਸੀਐਮ ਸਾਹਿਬ ਦਾ ਜੋ ਧੂਰੀ ਦਫ਼ਤਰ ਆ, ਇੱਥੇ ਮਾਤਾ ਹਰਪਾਲ ਕੌਰ ਜੀ ਆਏ ਨੇ, ਕਿਉਂਕਿ ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਪੂਰਾ ਪੰਜਾਬ ਉੱਥੇ ਪਹੁੰਚਿਆ ਹੋਇਆ ਸੀ ਜਲੰਧਰ, ਕਿਉਂਕਿ ਸਾਰਿਆਂ ਨੂੰ ਆਪੋ ਆਪਣੇ ਤਰੀਕੇ ਨਾਲ ਖੁਸ਼ੀ ਆ। ਇਸ ਲਈ ਅੱਜ ਜਿਹੜਾ ਧੂਰੀ ਵਾਲਾ ਦਫ਼ਤਰ ਆ, ਇਹਦੇ ਵਿੱਚ ਪਟਾਕੇ ਵਜਾ ਕੇ, ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਆ।
ਮੈਂ ਇਹ ਕਹਿਣਾ ਚਾਹੂੰਗਾ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਢਾਈ ਸਾਲਾਂ ਦੇ ਕੰਮ ਕਰੇ ਨੇ, ਉੱਤੇ ਜਲੰਧਰ ਵਾਸੀਆਂ ਨੇ ਮੋਹਰ ਲਾਈ ਹੈ। ਪਿਛਲੇ ਜਿਵੇਂ ਪਹਿਲਾਂ ਮੇਰੇ ਦੋਸਤ ਕਹਿ ਕੇ ਗਏ ਨੇ, ਪਿੱਛੇ ਇਲੈਕਸ਼ਨ ਦੇ ਵਿੱਚ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ। ਜਿੰਨੇ ਕੰਮ ਮਾਨ ਸਰਕਾਰ ਨੇ ਕਰੇ ਨੇ, ਢਾਈ ਸਾਲਾਂ ਦੇ ਪਚੱਤਰ ਸਾਲ ਦੇ ਵਿੱਚ ਕੰਮ ਨਹੀਂ ਹੋ ਸਕੇ। ਸਹੀ ਤਰੀਕੇ ਨਾਲ ਅਸੀਂ ਉਹਨਾਂ ਨੂੰ ਦੱਸਣ ਦੇ ਵੀ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਇਸ ਲਈ ਲੋਕਾਂ ਨੇ ਵੋਟਾਂ ਪਾਈਆਂ ਨੇ ਔਰ ਇੰਨੀ ਵੱਡੀ ਲੀਡ ਨਾਲ ਜਿਤਾਇਆ।
ਦੇਖਿਆ ਗਿਆ ਧੂਰੀ ਦੀ ਟੀਮ ਜਿਮਨੀ ਚੋਣਾਂ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਸੀ, ਉਹਦਾ ਕਿੰਨਾ ਕੁ?
ਧੂਰੀ ਦੀ ਟੀਮ ਸਾਰੀ ਇਕਜੁੱਟ ਹੋ ਕੇ ਉੱਥੇ ਪੂਰੇ ਜ਼ੋਰ ਸ਼ੋਰ ਨਾਲ ਉਹਨਾਂ ਨੂੰ ਦੱਸਿਆ, ਲੋਕਾਂ ਨੂੰ ਦੱਸਿਆ ਵੀ ਸਾਡੇ ਧੂਰੀ ਦੇ ਵਿੱਚ ਕਿੰਨੇ ਕੰਮ ਹੋਏ ਨੇ। ਉੱਥੇ ਵੀ ਅੱਜ ਵੀ ਜੇ ਪਿਛਲੀਆਂ ਸਰਕਾਰਾਂ ਰਹੀਆਂ ਨੇ, ਉਹਦੇ ਗਲੀਆਂ ਨਾਲੇ ਜਾਂ ਤੇ ਹੀ ਕੰਮ ਖੜਿਆ ਹੈ, ਉਦੋਂ ਅੱਗੇ ਕੁਝ ਨਹੀਂ ਹੋਇਆ। ਹੁਣ ਮਾਨ ਸਾਹਿਬ ਉਹਦੇ ਵੱਲ ਢਾਈ ਸਾਲ ਸਾਡੇ ਕੋਲੇ ਰਹਿ ਗਏ ਨੇ, ਇਹ ਸਰਕਾਰ ਪੂਰਾ ਉੱਥੇ ਧਿਆਨ ਦੇਊਗੀ ਔਰ ਜਲੰਧਰ ਨੂੰ ਪੂਰਾ ਚਮਕਾਇਆ ਜਾਊਗਾ। ਅੱਜ ਪਿਛਲੇ ਜਦੋਂ ਅਸੀਂ ਗਏ ਹਾਂ ਉੱਥੇ ਤਾਂ ਅਸੀਂ ਦੇਖਿਆ ਗਲੀਆਂ ਨਾਲੇ 'ਚ ਲੋਕ ਉਲਝੇ ਪਏ ਨੇ। ਇਹ ਸਰਕਾਰ ਸਾਡੀ ਜੋ ਮਹਿੰਦਰ ਭਗਤ ਜੀ ਨੇ, ਉਹ ਬਹੁਤ ਹੀ ਇਮਾਨਦਾਰ, ਬਹੁਤ ਨੇਕ ਇਨਸਾਨ ਨੇ। ਉਹਨਾਂ ਨੇ ਆਪਣੀ ਸਹੀ ਤਰੀਕੇ ਨਾਲ ਮੁਹਿੰਮ ਚਲਾਈ ਹੈ ਔਰ ਜਿੱਤ ਪ੍ਰਾਪਤ ਹੋਈ ਹੈ। ਉਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਜਿੱਥੇ ਵੀ ਰਹੇ, ਉਹਨਾਂ ਨੇ ਵਧੀਆ ਕੰਮ ਕੀਤੇ, ਉਹਨਾਂ ਦਾ ਸਾਰਾ ਅਸਰ ਦੇਖਣ ਨੂੰ ਮਿਲਿਆ ਜਲੰਧਰ ਦੇ ਵਿੱਚ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਜਲੰਧਰ ਵਾਸੀਆਂ ਨੇ ਜਾਂ ਵੋਟਰਾਂ ਨੇ ਜੋ ਉੱਥੇ ਦਾ ਫੈਸਲਾ ਕੀਤਾ, ਉਹ ਬਹੁਤ ਹੀ ਪੰਜਾਬ ਸਰਕਾਰ ਦੇ ਹੱਕ ਵਿੱਚ ਫੈਸਲਾ ਕੀਤਾ ਔਰ ਜੋ ਪੰਜਾਬ ਸਰਕਾਰ ਨੇ ਹੁਣ ਤੱਕ ਦੀ ਕੰਮ ਕਰਵਾਏ ਨੇ ਜਾਂ ਪੰਜਾਬ ਵਾਸਤੇ ਕੀਤਾ, ਉਹਦੇ ਤੇ ਜਲੰਧਰ ਵਾਸੀਆਂ ਨੇ ਮੋਹਰ ਲਾਈ ਹੈ। ਆਉਣ ਵਾਲੇ ਦੋ ਢਾਈ ਸਾਲ ਜਿਹੜੇ ਰਹਿੰਦੇ ਨੇ, ਇਹਦੇ 'ਚ ਜਲੰਧਰ ਵਾਸੀਆਂ ਦਾ ਜਿਹੜਾ ਹੈਗਾ ਡਿਵੈਲਪਮੈਂਟ ਦਾ ਜਾਂ ਹੋਰ ਜਿੰਨੇ ਵੀ ਕੰਮ ਨੇ, ਉਹ ਸਾਰੇ ਬਹੁਤ ਹੀ ਚੰਗੇ ਤੇ ਵਧੀਆ ਢੰਗ ਨਾਲ ਕੀਤੇ ਜਾਣਗੇ।